ਸਰਕਾਰ ਦਾ ਫੂਕਿਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ? ਤੁਹਾਡੇ ਨਾਲ ਵੀ ਕੱਲ ਇਹ ਹਾਦਸਾ ਜਿਹੜਾ ਇਹਨਾਂ ਨੇ ਕੀਤਾ ਵਾ।
ਦੇਖੋ, ਇਸ ਤਰ੍ਹਾਂ ਹੈਗਾ ਕਿ ਬੜੇ ਹੀ ਸ਼ਰਮ ਦੀ ਗੱਲ ਹੈ ਪੰਜਾਬ ਸਰਕਾਰ ਵਾਸਤੇ ਕਿ ਜਦੋਂ ਭਾਰਤੀ ਜਨਤਾ ਪਾਰਟੀ ਮੋਦੀ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਜਨ ਹਿਤੈਸ਼ੀ ਸਕੀਮਾਂ ਨੂੰ ਪੰਜਾਬ ਦੇ ਉਸ ਵਰਗ ਤੱਕ ਲੈ ਕੇ ਜਾਣਾ ਚਾਹੁੰਦੀ ਹੈ ਜਿਹੜੇ ਵਰਗ ਤੱਕ ਇਹ ਹਜੇ ਤੱਕ ਨਹੀਂ ਪਹੁੰਚ ਸਕੀ, ਔਰ ਇਹਦੇ ਪਿੱਛੇ ਸਾਫ਼ ਤੌਰ ਤੇ ਪੰਜਾਬ ਸਰਕਾਰ ਦੀ ਨਲਾਇਕੀ ਹੈ, ਤੇ ਉਸ ਨੂੰ ਰੋਕਣ ਵਾਸਤੇ ਪੰਜਾਬ ਦੀ ਸਰਕਾਰ ਨੇ ਇੱਕ ਵੱਡਾ ਪੁਲਿਸ ਤੰਤਰ ਕੱਲ ਇਸ ਕੰਮ 'ਚ ਲਗਾਇਆ ਔਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ 39 ਕੈਂਪ ਜਿਹੜੇ ਲਗਾਏ ਜਾ ਰਹੇ ਸੀ, ਉਹਦੇ ਵੱਲੋਂ ਉਸ ਜਿੰਨੇ ਵੀ ਨੇਤਾ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਔਰ ਗ੍ਰਿਫਤਾਰ ਕਰਨ ਤੋਂ ਬਾਅਦ ਕੋਈ ਧਾਰਾ ਨਹੀਂ ਲੱਗੀ, ਕੋਈ ਪਰਚਾ ਨਹੀਂ ਉਹਨਾਂ ਦੇ, ਕੋਈ FIR ਨਹੀਂ ਹੋਈ। ਉਹਨਾਂ ਨੂੰ ਬਾਅਦ 'ਚ 3-4 ਘੰਟੇ ਥਾਣੇ 'ਚ ਬਿਠਾਉਣ ਤੋਂ ਬਾਅਦ ਛੱਡਤਾ ਗਿਆ। ਸੋ ਇਹ ਬੜੀ ਇੱਕ ਦੁੱਖ ਦੀ ਗੱਲ ਹੈ ਕਿ ਬਿਨਾਂ ਕਿਸੇ ਕਾਰਨ, ਬਿਨਾਂ ਕਿਸੇ ਗੱਲ ਤੋਂ ਪੰਜਾਬ ਦੀ ਜਿਹੜੀ ਪੁਲਿਸ ਹੈ, ਉਹ ਪੰਜਾਬ ਸਰਕਾਰ ਦੇ ਇਸ਼ਾਰੇ ਤੇ, ਖਾਸ ਕਰਕੇ ਜਿਹੜੀ ਦਿੱਲੀ ਵਾਲੇ ਲੋਕਾਂ ਦਾ ਟੋਲਾ ਬੈਠਾ ਹੈ, ਉਹਦੇ ਇਸ਼ਾਰੇ ਤੇ ਅਜਿਹਾ ਜਿਹੜਾ ਉਹ ਘਿਨਾਉਣਾ ਕੰਮ ਪੰਜਾਬ ਦੇ ਅੰਦਰ ਕਰ ਰਹੀ ਹੈ। ਔਰ ਭਾਰਤੀ ਜਨਤਾ ਪਾਰਟੀ ਹਮੇਸ਼ਾ ਗਰੀਬਾਂ ਦੇ ਹੱਕਾਂ ਦੀ ਲੜਾਈ ਲੜਦੀ ਰਹੀ ਹੈ, ਹੁਣ ਵੀ ਲੜਦੇ ਰਹਾਂਗੇ। ਮੋਦੀ ਸਰਕਾਰ ਦੀਆਂ ਜਨ ਹਿਤੈਸ਼ੀ ਸਕੀਮਾਂ ਪੰਜਾਬ ਦੇ ਉਸ ਵਰਗ ਤੱਕ ਪਹੁੰਚ ਜਾਣ ਜਿਹੜਾ ਵਰਗ ਇਹਦੇ ਵਾਸਤੇ ਜਿਹਨੂੰ ਇਹਦੀ ਜ਼ਰੂਰਤ ਹੈ, ਸੋ ਉਹਦੇ ਤੱਕ ਪਹੁੰਚਾਉਣ ਦਾ ਕੰਮ ਭਾਰਤੀ ਜਨਤਾ ਪਾਰਟੀ ਦੀ ਟੀਮ ਕਰੇਗੀ। ਅਗਰ ਪੰਜਾਬ ਸਰਕਾਰ ਇਹ 'ਚ ਅੜਿੱਕਾ ਲਗਾਏਗੀ ਤੇ ਅਸੀਂ ਜ਼ਬਰਦਸਤੀ ਦੇ ਖਿਲਾਫ ਲੜਾਈ ਲੜਾਂਗੇ, ਸੰਘਰਸ਼ ਕਰਾਂਗੇ। ਉਸੇ ਤਹਿਤ ਅੱਜ ਪੰਜਾਬ ਦੀਆਂ 117 ਦੀਆਂ 17 ਵਿਧਾਨ ਸਭਾ ਦੇ ਅੰਦਰ ਮੁੱਖ ਮੰਤਰੀ ਦਾ ਔਰ ਪੰਜਾਬ ਸਰਕਾਰ ਦਾ ਪੁਤਲਾ ਸਾੜਿਆ ਗਿਆ। Thank you.
ਸਾਮ ਦਾਮ ਦੰਡ ਭੇਦ ਜਿਹੜਾ ਹੈ ਸ਼ੁਰੂ ਹੋ ਚੁੱਕਿਆ ਹੈ।
ਬਿਲਕੁਲ, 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 ਤੁਸੀਂ ਬਿਲਕੁਲ ਸਹੀ ਕਿਹਾ। ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰੇ ਸਰੋਤਿਆਂ ਨੂੰ ਪਹਿਲਾਂ ਮੇਰੀ ਪਿਆਰ ਭਰੀ ਰਾਮ ਰਾਮ, ਸਤਿ ਸ਼੍ਰੀ ਅਕਾਲ। ਦੇਖੋ, ਪੰਜਾਬ ਇਸ ਟਾਈਮ ਬੜੇ ਬੁਰੇ ਦੌਰ ਚੋਂ ਗੁਜ਼ਰ ਰਿਹਾ। ਪੰਜਾਬ ਦੇ ਹਾਲਾਤ ਤਾਂ ਜੋ ਖਰਾਬ ਸੀਗੇ ਹੀ ਸੀਗੇ, ਹਰ ਪਾਸੇ ਕ੍ਰਾਈਮ ਸੀਗਾ, ਹਰ ਪਾਸੇ ਲੁੱਟ ਖੋਹ ਸੀ, ਕਰਪਸ਼ਨ ਆਪਣੇ ਚਰਮ ਤੇ ਹੈ, ਜੋ ਬਦਹਾਲੀ ਦੇ ਹਾਲਾਤ ਨੇ, ਕਰਜ਼ੇ 'ਚ ਡੁੱਬਦਾ ਜਾ ਰਿਹਾ। ਮਤਲਬ ਕੋਈ ਐਸਾ ਸੈਕਟਰ ਨਹੀਂ ਹੈ ਜਿੱਥੇ ਪੰਜਾਬ ਬਚਿਆ ਹੋਵੇ। ਰਹੀ ਸਹੀ ਕਸਰ ਦਿੱਲੀ ਤੋਂ ਭਗੌੜੇ ਹੋਏ ਹੋਏ, ਜਿਹੜੇ ਉੱਥੋਂ ਦੇ ਨਕਾਰੇ ਹੋਏ, ਰਿਜੈਕਟ ਕੀਤੇ ਹੋਏ, ਜੋ ਪੰਜਾਬ ਤੇ ਆ ਕੇ ਰਾਜ ਕਰ ਰਹੇ ਨੇ, ਉਹਨਾਂ ਨੇ ਆ ਕੇ ਰਹੀ ਸਹੀ ਕਸਰ ਵੀ ਪੂਰੀ ਕਰਤੀ। ਸਾਮ ਦਾਮ ਦੰਡ ਭੇਦ, ਸਾਰੇ ਮੇਰੇ ਜਿੰਨੇ ਵੀ ਤੁਹਾਡੇ ਸਰੋਤੇ ਨੇ, ਸਾਰਿਆਂ ਨੇ ਸੁਣਿਆ ਹੋਣਾ, ਕੁਝ ਦਿਨ ਪਹਿਲੇ ਮਨੀਸ਼ ਸਿਸੋਦੀਆ ਜੀ ਨੇ ਉੱਥੋਂ ਆ ਕੇ ਇਹ ਨੀਤੀ ਅਪਲਾਈ ਕਰਨ ਨੂੰ ਕਹੀ ਤੇ ਸ਼ਾਇਦ ਬਹੁਤ ਹੀ ਜ਼ਿਆਦਾ ਸੀਰੀਅਸ ਲੈ ਕੇ ਔਰ ਬਹੁਤ ਜਲਦੀ ਔਰ ਬੜੇ ਵੱਡੇ ਪੈਮਾਨੇ ਤੇ ਉਹਨੂੰ ਇੰਪਲੀਮੈਂਟ ਕਰਨ ਦੀ ਮੁਹਿੰਮ ਚਾਲੂ ਹੋ ਚੁੱਕੀ ਹੈ।
ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦੇ ਰੂਪ ਤੇ ਮੈਂ ਇੱਕ ਚੀਜ਼ ਦੀ ਚੇਤਾਵਨੀ ਵੀ ਦਿੰਦਾ ਉਹਨਾਂ ਨੂੰ ਔਰ ਇੱਕ ਚੀਜ਼ ਦੀ ਉਹਨਾਂ ਨੂੰ ਆਸ਼ਵਾਸਨ ਵੀ ਦਿੰਦਾ। ਚੇਤਾਵਨੀ ਹੈ ਕਿ ਉਹ ਕਮਜ਼ੋਰ ਸਮਝਣ ਦੀ ਕੋਸ਼ਿਸ਼ ਨਾ ਕਰਨ। ਭਾਰਤੀ ਜਨਤਾ ਪਾਰਟੀ ਦਾ ਹਰ ਇੱਕ ਕਾਰਜਕਰਤਾ ਆਪਣੇ ਆਪ 'ਚ ਇੰਨਾ ਕੁ ਸਕਸ਼ਮ ਹੈਗਾ ਕਿ ਉਹ ਤੁਹਾਨੂੰ ਕੱਲਾ ਕੱਲਾ ਮੂੰਹ ਤੋੜ ਜਵਾਬ ਦੇ ਸਕਦਾ। ਔਰ ਆਸ਼ਵਾਸਨ ਦੇਣਾ ਤੁਹਾਡੇ ਉਹਨਾਂ ਨੂੰ, ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਜਨਤਾ ਦੇ ਹੱਕ ਜਨਤਾ ਤੱਕ ਪਹੁੰਚਾਉਣ ਲਈ ਸਾਡਾ ਕੱਲਾ ਕੱਲਾ ਕਾਰਜਕਰਤਾ, ਸਾਡਾ ਕੱਲਾ ਕੱਲਾ ਉਹ ਲੱਗਾ ਰਹੇਗਾ, ਦਿਨ ਰਾਤ ਲੱਗੇਗਾ। ਤੁਸੀਂ ਜਿੰਨੀ ਗ੍ਰਿਫਤਾਰੀਆਂ ਪਾਣੀਆਂ, ਤੁਹਾਡੀ ਜੇਲ੍ਹਾਂ ਘੱਟ ਪੈ ਜਾਣਗੀਆਂ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਪਿੱਛੇ ਨਹੀਂ ਹਟੇਗਾ।
ਲੁਧਿਆਣੇ ਦੇ ਅਲੱਗ-ਅਲੱਗ ਜਗ੍ਹਾ ਤੇ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਪੰਜਾਬ ਸਰਕਾਰ ਦਾ, ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਸਰਕਾਰ ਨੇ ਜਿਹੜਾ ਕੱਲ ਦਮਨ ਚੱਕਰ ਚਲਾਇਆ ਪੰਜਾਬ ਦੀ 39 ਜਗ੍ਹਾ ਦੇ ਅੰਦਰ, ਭਾਜਪਾ ਦੇ ਕਾਰਜਕਰਤਾ ਔਰ ਲੀਡਰ ਲੋਕ ਜਿਹੜੇ ਲੋਕਾਂ ਦੀ ਜਿਹੜੀਆਂ ਕੇਂਦਰ ਸਰਕਾਰ ਦੀਆਂ ਨੀਤੀਆਂ ਸੀ, ਲੋਕਾਂ ਦੀ ਭਲਾਈ ਨੀਤੀਆਂ ਸੀ, ਉਹਦੇ ਵਾਸਤੇ ਈ ਸ਼ਰਮ ਕਾਰਡ ਬਣਵਾ ਰਹੇ ਸੀ, ਫਾਰਮ ਭਰਵਾ ਰਹੇ ਸੀ ਔਰ ਇਹ ਘਬਰਾ ਕਰਕੇ ਪੰਜਾਬ ਸਰਕਾਰ ਘਬਰਾ ਗਈ, ਅਸੀਂ ਤਾਂ ਆਪਣਾ ਕੋਈ ਵਾਅਦਾ ਪੂਰਾ ਨਹੀਂ ਕਰਦੇ ਔਰ ਇਹ ਕਿਸੇ ਮੋਦੀ ਜੀ ਦੀਆਂ ਜਿਹੜੀਆਂ ਨੀਤੀਆਂ ਜਿਹੜੀਆਂ ਅਸੀਂ ਲਾਗੂ ਕਰਨੀਆਂ, ਲਾਗੂ ਨਹੀਂ ਕਰਦੇ ਪਏ। ਉਹ ਘਬਰਾ ਕਰਕੇ ਉਹਨਾਂ ਨੇ ਕੀ ਕੀਤਾ, 39 ਦੀ 39 ਜਗ੍ਹਾ ਤੇ ਸਾਡੇ ਲਗਭਗ 50 ਲੀਡਰਾਂ ਨੂੰ ਗ੍ਰਿਫਤਾਰ ਕਰ ਲਿਆ ਔਰ ਕੋਈ ਪਰਚਾ ਨਹੀਂ, ਕੋਈ ਕੁਛ ਨਹੀਂ, ਕੋਈ ਕਾਰਨ ਨਹੀਂ, ਕੋਈ ਅਪੀਲ ਨਹੀਂ, ਕੋਈ ਵਕੀਲ ਨਹੀਂ, ਕੋਈ ਦਲੀਲ ਨਹੀਂ। ਮਤਲਬ ਇੱਕ ਐਮਰਜੈਂਸੀ ਦੀ ਪੁਨਰਾਵ੍ਰਿੱਤੀ ਫਿਰ ਪੰਜਾਬ ਦੇ ਵਿੱਚ ਕੱਲ ਦੁਬਾਰਾ ਹੋਈ ਔਰ ਸ਼ਾਮ ਨੂੰ 2 ਘੰਟੇ, ਕਿਸੇ ਨੂੰ 4 ਘੰਟੇ ਬਾਅਦ ਛੱਡਤਾ ਔਰ ਅੱਜ ਫਿਰ ਦੁਬਾਰਾ ਉਹੀ ਕੰਮ, ਸਾਡੇ ਪ੍ਰਦੇਸ਼ ਅਧਿਅਕਸ਼ ਨੂੰ ਫਿਰ ਅੱਜ ਗ੍ਰਿਫਤਾਰ ਕੀਤਾ, ਫਿਰ ਛੱਡ ਦੇਣਗੇ 2 ਘੰਟੇ ਬਾਅਦ। ਲੇਕਿਨ ਭਾਰਤੀ ਜਨਤਾ ਪਾਰਟੀ ਇਹਨਾਂ ਦੇ ਇਸ ਦਮਨ ਚੱਕਰ ਤੋਂ ਡਰਨ ਵਾਲੀ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦਾ ਜਨਮ ਜਿਹੜਾ ਹੋਇਆ, ਉਹ ਸੰਘਰਸ਼ ਹੋਇਆ ਔਰ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਾ ਡਰਦਾ, ਨਾ ਰੁਕਦਾ, ਨਾ ਝੁਕਦਾ। ਇਹਨਾਂ ਦੇ ਹਰ ਇੱਟ ਦਾ ਜਵਾਬ ਅਸੀਂ ਪੱਥਰ ਨਾਲ ਦੇਵਾਂਗੇ ਔਰ ਉਸੇ ਕੱਲ ਵਾਲੇ ਕਾਂਡ ਦੇ ਇਹਨਾਂ ਦੇ ਖਿਲਾਫ ਅੱਜ ਪੂਰੇ ਪੰਜਾਬ ਦੇ ਅੰਦਰ ਭੰਡ ਸਰਕਾਰ ਦੇ, ਮਾਨ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਨੇ। ਅਸੀਂ ਇਹਨਾਂ ਨੂੰ ਆਗਾਹ ਕਰਦੇ ਹਾਂ ਕਿ ਜਿਹੜੀਆਂ ਇਹਨਾਂ ਨੇ ਅਨਾਉਂਸਮੈਂਟਾਂ ਕੀਤੀਆਂ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦਾ, ਸਿਹਤਮੰਦ ਪੰਜਾਬ ਬਣਾਉਣ ਦਾ, ਹੋਰ ਜਿਹੜੀਆਂ ਨੀਤੀਆਂ ਇਹਨਾਂ ਨੇ ਲਾਗੂ ਕਰਨ ਨੂੰ ਕਿਹਾ, ਉਹ ਲਾਗੂ ਕਰਨ ਔਰ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੀਆਂ ਜਿਹੜੀਆਂ ਨੀਤੀਆਂ, ਚਾਹੇ ਆਵਾਸ ਯੋਜਨਾ ਹੋਵੇ, ਚਾਹੇ ਟਾਇਲਟ ਵਾਸਤੇ ਹੋਵੇ, ਚਾਹੇ ਜਨਧਨ ਯੋਜਨਾ ਹੋਵੇ, ਕੋਈ ਵੀ ਯੋਜਨਾ ਹੋਵੇ, ਆਯੁਸ਼ਮਾਨ ਯੋਜਨਾ ਹੋਵੇ, 70 ਸਾਲ ਤੋਂ ਉੱਤੇ ਦੇ ਹਰ ਬਜ਼ੁਰਗ ਨੂੰ 5 ਲੱਖ ਦਾ ਇਲਾਜ ਕਰਨਾ, ਉਹ ਯੋਜਨਾ ਹੋਵੇ, ਉਹਨਾਂ ਨੂੰ ਅਗਰ ਇਹ ਪੰਜਾਬ 'ਚ ਲਾਗੂ ਨਹੀਂ ਕਰਨਗੇ ਤਾਂ ਅਸੀਂ ਇੱਦਾਂ ਹੀ ਸੜਕ ਤੇ ਆ ਕੇ ਇਹਨਾਂ ਦਾ ਜਲੂਸ ਵੀ ਕੱਢਾਂਗੇ ਤਾਂ ਘਰ ਘਰ ਵੀ ਜਾਵਾਂਗੇ। ਇਹ ਗੱਲ ਤਾਂ ਤੈਅ ਕਿ 27 'ਚ ਉਹਨਾਂ ਦੀ ਸਰਕਾਰ ਨਹੀਂ ਬਣਨੀ। ਅਸੀਂ ਹਾਲਾਤ ਐਸੇ ਪੈਦਾ ਕਰ ਦਾਂਗੇ ਕਿ 27 ਤੋਂ ਪਹਿਲਾਂ ਇਹਨਾਂ ਨੂੰ ਪੰਜਾਬ ਛੱਡ ਕੇ ਜਾਣਾ ਪਵੇ। ਖਾਸ ਕਰ ਉਹ ਦੋ ਲੁਟੇਰੇ ਜਿਹੜੇ ਦਿੱਲੀ ਵਾਲੇ ਕੇਜਰੀਵਾਲ ਤੇ ਸਿਸੋਦੀਆ ਤੇ ਉਠਾਇਆ, ਜਿਨ੍ਹਾਂ ਦੇ ਮੂਹਰੇ ਮਾਨ ਨੇ ਪੰਜਾਬ ਗਿਰਵੀ ਰੱਖਤਾ ਔਰ ਧਮਕੀ ਦਿੰਦੇ ਆ ਮੀਟਿੰਗ ਦੇ ਅੰਦਰ ਵੀ ਅਸੀਂ ਗੁੰਡਾਗਰਦੀ ਕਰਾਂਗੇ ਚੁਣਾਵ ਜਿੱਤਣ ਵਾਸਤੇ, ਸਾਮ ਦਾਮ ਦੰਡ ਭੇਦ ਕਰਾਂਗੇ, ਲੜਾਈ ਮਾਰ ਕੁਟਾਈ ਕਰਾਂਗੇ, ਤਾਂ ਅਸੀਂ ਹੱਥਾਂ ਚੂੜੀਆਂ ਨਹੀਂ ਪਾਈਆਂ, ਅਸੀਂ ਬਰਾਬਰ ਖੜੇ ਆ, ਤੁਸੀਂ ਸੜਕ ਤੇ ਆ ਕੇ ਸਾਡੇ ਨਾਲ ਗੱਲ।
ਬੋਂਗਾ, ਮੈਂ ਸੀਨੀਅਰ ਆਗੂ ਹਾਂ ਭਾਜਪਾ ਪੰਜਾਬ ਦਾ। ਕੱਲ ਜਿਹੜਾ ਨਾ ਭਾਰਤੀ ਜਨਤਾ ਪਾਰਟੀ ਦੁਆਰਾ 39 ਕੈਂਪਸ ਜਿਹੜੇ ਨੇ ਪੰਜਾਬ ਦੇ ਵਿੱਚ ਲਗਾਏ ਗਏ ਸਨ ਕੇਂਦਰ ਸਰਕਾਰ ਦੀ ਸਕੀਮਾਂ ਤੇ ਅਵੇਅਰਨੈਸ ਲਈ, ਅਤੇ ਜਿਹੜੇ ਬੈਨੀਫਿਟ ਕੇਂਦਰ ਦੀ ਸਕੀਮਾਂ ਦੇ, ਸੈਂਟਰ ਦੀ ਸਕੀਮਾਂ ਦੇ ਪੰਜਾਬ ਦੇ ਲੋਕਾਂ ਨੂੰ ਨਹੀਂ ਮਿਲ ਰਹੇ, ਉਹਦੇ ਸੰਬੰਧ ਵਿੱਚ ਭਾਜਪਾ ਨੇ ਲਾਏ ਸਨ, ਜਿੱਥੇ ਕਿ ਆਮ ਆਦਮੀ ਪਾਰਟੀ ਸਰਕਾਰ ਨੂੰ ਇਹ ਬਰਦਾਸ਼ਤ ਨਹੀਂ ਹੋਇਆ। ਉਹਨਾਂ ਨੇ ਪੁਲਿਸ ਰਾਹੀਂ ਸਾਡੇ ਪੰਜਾਬ ਦੇ ਸੀਨੀਅਰ ਲੀਡਰਸ ਨੂੰ ਅਰੈਸਟ ਕਰਵਾਇਆ ਤਾਂ ਕਿ ਇਹਦਾ ਬੈਨੀਫਿਟ ਲੋਕਾਂ ਤੱਕ ਨਾ ਪਹੁੰਚ ਸਕੇ। ਮੈਂ ਇਸ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਪੰਜਾਬ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਦਾ ਲੀਡਰ, ਹਰ ਵਰਕਰ ਤੁਹਾਡੇ ਤੋਂ ਡਰਨ ਵਾਲਾ ਨਹੀਂ ਅਤੇ ਕੇਂਦਰ ਦੀ ਜਿੰਨੀਆਂ ਸਕੀਮਾਂ ਨੇ ਉਹਦਾ ਬੈਨੀਫਿਟ ਪੰਜਾਬ ਦੇ ਲੋਕਾਂ ਤੱਕ ਪਹੁੰਚੇ, ਉਹਦੇ ਲਈ ਕੋਸ਼ਿਸ਼ ਕਰਦਾ ਰਹੇਗਾ। ਦੂਸਰੀ ਗੱਲ, ਇਹ ਜਿਹੜੀ ਕੈਂਪ ਲਗਾਏ ਗਏ ਸੀ, ਇਹ ਸੀਐਸਐਸ ਸਕੀਮ ਦੇ ਅੰਡਰ ਜਿਹੜੇ ਲਗਾਏ ਗਏ ਸੀ, ਜਿਹੜਾ ਕਿ ਸੈਂਟਰ ਸਪਾਂਸਰਡ ਸਕੀਮਸ ਨੇ, ਜਿਹਦਾ ਬੈਨੀਫਿਟ ਪੰਜਾਬ ਦੇ ਲੋਕਾਂ ਨੂੰ ਪਹੁੰਚਣਾ ਚਾਹੀਦਾ। ਪਰ ਭਗਵੰਤ ਮਾਨ ਸਰਕਾਰ ਕਿਤੇ ਚਾਹੁੰਦੀ ਨਹੀਂ ਕਿ ਸੈਂਟਰ ਦੀ ਸਕੀਮਾਂ ਦਾ ਲਾਭ ਜਿਹੜਾ ਪੰਜਾਬ ਦੇ ਲੋਕਾਂ ਨੂੰ ਹੋਵੇ। ਉਹਨਾਂ ਨੂੰ ਇਹ ਡਰ ਲੱਗਦਾ ਕਿਤੇ ਇਹ ਕੈਂਪ ਜੇ ਬੀਜੇਪੀ ਵਾਲੇ ਲਾਣਗੇ ਤੇ ਉਹਦੇ ਨਾਲ ਬੀਜੇਪੀ ਦੀ ਵੋਟ ਸ਼ੇਅਰ ਇੱਥੇ ਵੱਧ ਜਾਏਗੀ। ਲੇਕਿਨ ਅਸੀਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਜਿਹੜੀ ਸੈਂਟਰ ਦੀ ਸਕੀਮ ਹੈ, ਉਹ ਪਹਿਲਾਂ ਤੇ ਡਿਊਟੀ ਤੁਹਾਡੀ ਬਣਦੀ ਹੈ ਪੰਜਾਬ ਸਰਕਾਰ ਦੀ ਕਿ ਉਹ ਲਾਗੂ ਕਰਨ ਤਾਂ ਕਿ ਲੋਕਾਂ ਨੂੰ ਬੈਨੀਫਿਟ ਮਿਲੇ। ਜੇ ਤੁਸੀਂ ਜਾਣ ਕੇ ਲਾਗੂ ਨਹੀਂ ਕਰਦੇ ਹੋ ਤੇ ਭਾਜਪਾ ਚੁੱਪ ਕਰਕੇ ਬੈਠਣ ਵਾਲੀ ਨਹੀਂ, ਭਾਜਪਾ ਲੋਕਾਂ ਦੇ ਵਿੱਚ ਵਿਚਰ ਕੇ ਉਹ ਕੈਂਪ ਲਵਾਏਗੀ। ਔਰ ਅੱਜ ਜਿਹੜਾ ਇਹਨਾਂ ਦਾ ਪੁਤਲਾ ਫੂਕਿਆ ਗਿਆ ਭਗਵੰਤ ਮਾਨ ਜੀ ਦਾ ਲੁਧਿਆਣਾ ਵੈਸਟ ਦੇ ਵਿੱਚ ਘੁਮਾਰ ਮੰਡੀ ਚੌਂਕ ਤੇ ਭਾਜਪਾ ਦੇ ਵਰਕਰਸ ਤੇ ਲੀਡਰ ਦੁਆਰਾ ਇਕੱਠਾ ਫੂਕਿਆ ਗਿਆ, ਇਹ ਇੱਕ ਇਸ਼ਾਰਾ ਦਿੱਤਾ ਗਿਆ, ਇੱਕ ਜਿਹੜਾ ਹੈ ਇੰਡੀਕੇਸ਼ਨ ਦਿੱਤਾ ਗਿਆ ਕਿ ਭਗਵੰਤ ਮਾਨ ਸਰਕਾਰ ਤੋਂ ਅਸੀਂ ਡਰਨ ਵਾਲੇ ਨਹੀਂ। ਇਹ ਚੇਤਾਵਨੀ ਹੈ ਬੀਜੇਪੀ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿ ਜਿਹੜਾ ਮਨੀਸ਼ ਸਿਸੋਦੀਆ ਹੈ, ਜਿਹਨੇ ਕਿਹਾ ਸੀ ਦਾਮ ਦੰਡ ਭੇਦ ਹਰ ਤਰੀਕੇ ਨਾਲ ਗੁੰਡਾਗਰਦੀ ਕਰੋ ਤਾਂ ਕਿ 2027 ਸਰਕਾਰ ਆਏ, ਇਹ ਗੁੰਡਾਗਰਦੀ ਦੀ ਸ਼ੁਰੂਆਤ ਜਿਹੜੀ ਹੈ ਆਮ ਆਦਮੀ ਪਾਰਟੀ ਸ਼ੁਰੂ ਹੋ ਚੁੱਕੀ ਹੈ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਸਿਸੋਦੀਆ ਦੇ ਦਿਖਾਏ ਹੋਏ ਰਸਤੇ ਤੇ ਨਾ ਚੱਲ ਕੇ ਤੁਸੀਂ ਆਪਣੀ ਮੁੱਖ ਮੰਤਰੀ ਦਾ ਫਰਜ਼ ਅਦਾ ਕਰੋ ਅਤੇ ਸਕੀਮਾਂ ਦਾ ਬੈਨੀਫਿਟ ਲੋਕਾਂ ਤੱਕ ਪਹੁੰਚੇ। ਉਹਦੇ ਲਈ ਕੈਂਪ ਕੋਈ ਵੀ ਲਾਵੇ, ਭਾਵੇਂ ਭਾਜਪਾ ਲਾਏ, ਆਪ ਲਾਏ, ਕੋਈ ਵੀ ਲਾਏ, ਉਹਦਾ ਬੈਨੀਫਿਟ ਪਹੁੰਚਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।